ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਗੁਰਫਤਿਹ ਪ੍ਰਵਾਨ ਕਰੋ ਜੀ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਨੂੰ ਕਿਰਪਾ ਕਰੇ ਸੋ ਧਿਆਵੈ, ਨਿਤ ਹਰ ਜਪ ਜਾਪੈ, ਜਪ ਹਰ ਸੁਖ ਪਾਵੈ। ਅੱਜ ਦੇ ਪਾਕ ਸ਼ਬਦ ਮਾਰੂ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਫਰਮਾਨ ਕਰਦੇ ਹਨ ਕਿ ਜਿਸ ਮਨੁੱਖ ਉੱਤੇ ਉਹ ਪਰਮੇਸ਼ਰ ਆਪ ਕਿਰਪਾ ਕਰਦਾ ਹੈ, ਉਹੀ ਮਨੁੱਖ ਪਰਮੇਸ਼ਰ ਦੇ ਨਾਮ ਨੂੰ ਧਿਆਉਂਦਾ ਹੈ। ਸਾਰੇ ਪਰਮੇਸ਼ਰ ਦਾ ਚਿੰਤਨ ਨਹੀਂ ਕਰ ਸਕਦੇ, ਸਾਰੇ ਪਰਮੇਸ਼ਰ ਦੀ ਆਰਾਧਨਾ ਨਹੀਂ ਕਰ ਸਕਦੇ। ਆਪਾਂ ਆਖਿਆ ਵੀ ਇਹ ਤਾਂ ਨਹੀਂ ਕਰਦੇ, ਇਹਨਾਂ ਨੂੰ ਗਿਆਨ ਨਹੀਂ। ਸਤਿਗੁਰਾਂ ਦੀ ਪਾਵਨ ਬਾਣੀ ਨੇ ਆਖਿਆ ਗਿਆਨ ਸਾਰਾ ਹੈ, ਸਾਰਿਆਂ ਨੂੰ ਸਮਝ ਆ ਗਈ ਪੜ੍ਹੇ ਲਿਖੇ ਯੁੱਗ ਦੇ ਵਿੱਚ ਵੀ ਨਾਮ ਜਪਿਆਂ ਇਹ ਫਲ ਸਾਨੂੰ ਮਿਲਦੇ ਹਨ। ਇਹ ਸਾਰਾ ਕੁਝ ਹੁੰਦਾ ਮਨ ਦੀ ਮਲੀਨਤਾ ਕਰਕੇ। ਗੁਰਬਾਣੀ ਕਹਿੰਦੀ ਮਨ ਨੂੰ ਜਨਮਾਂ ਜਨਮਾਂਤਰਾਂ ਦੀ ਮੈਲ ਲੱਗੀ ਹੋਈ, ਅੱਜ ਦੀ ਨਹੀਂ, ਜਦੋਂ ਤੋਂ ਜਨਮ ਲੈ ਰਹੇ ਹਾਂ, ਕਿਉਂਕਿ ਅਸੀਂ ਇੱਕ ਜਨਮ ਨਹੀਂ ਭੁਗਤਿਆ। ਸਤਿਗੁਰਾਂ ਦੀ ਬਾਣੀ ਕਹਿੰਦੀ ਅਨੰਤ ਜਨਮਾਂ ਦੇ ਘੁੰਮ ਰਹੇ ਹਾਂ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰਕਾਲ ਏ ਦੇਹ ਸਿੰਦਰੀਆ। ਕਦੇ ਸਤਿਗੁਰਾਂ ਆਖਿਆ ਕਈ ਜਨਮ ਗਰਭ ਹਿਰ ਖਰਿਆ, ਕਈ ਜਨਮ ਸੈਲ ਗਿਰ ਕਰਿਆ। ਇਹ ਸਾਰੇ ਸ਼ਬਦ ਦੇ ਵਿੱਚ ਵੱਖਰੀਆਂ ਵੱਖਰੀਆਂ ਜੂਨਾਂ ਗਿਣ ਕੇ ਸਤਿਗੁਰਾਂ ਗਿਣਾਈਆਂ ਕਿ ਇਹ ਇਹ ਤੋਂ ਭੋਗੀਆਂ ਨੇ। ਉਹਨਾਂ ਜੂਨਾਂ ਨੂੰ ਭੋਗ ਕੇ ਆਇਆ ਜਿਨ੍ਹਾਂ ਨੂੰ ਵੇਖ ਕੇ ਤੈਨੂੰ ਗਲਹਿਣ ਆਉਂਦੀ, ਜਿਨ੍ਹਾਂ ਨੂੰ ਤੂੰ ਵੇਖ ਵੀ ਨਹੀਂ ਸਕਦਾ। ਕੀੜੇ ਮਕੌੜੇ, ਕਈ ਇਹੋ ਜਿਹੇ ਜੀਵ ਨੇ ਵੀ ਕਈ ਵਿਅਕਤੀ ਉਹਨਾਂ ਨੂੰ ਵੇਖ ਕੇ ਭੈ ਖਾਂਦੇ ਨੇ, ਡਰ ਜਾਂਦੇ ਨੇ, ਕਈ ਗਲਹਿਣ ਕਰਦੇ ਹਨ, ਵੇਖਿਆ ਨਹੀਂ ਜਾਂਦਾ ਉਹਨਾਂ ਨੂੰ। ਇਸ ਕਰਕੇ ਸਤਿਗੁਰਾਂ ਨੇ ਬਾਣੀ ਵਿੱਚ ਆਖਿਆ ਕਿ ਤੂੰ ਇਹਨਾਂ ਜੂਨਾਂ ਦੇ ਗੇੜ ਤੋਂ ਬਚਣ ਵਾਸਤੇ ਪਰਮੇਸ਼ਰ ਦੀ ਆਰਾਧਨਾ ਵਿੱਚ ਜੁੜ ਜਾ, ਆਰਾਧਨਾ ਕਰ।
ਪਰ ਨਾਲ ਦਾਤਾ ਜੀ ਸਮਝਾ ਰਹੇ ਹਨ, ਇਸ਼ਾਰੇ ਨਹੀਂ ਕਰ ਸਕਦੇ। ਜਿਹਦੇ ਤੋਂ ਤੂੰ ਕਿਰਪਾ ਕਰਨਾ ਹੈ, ਉਹ ਮਨੁੱਖ ਪਰਮੇਸ਼ਰ ਦੇ ਨਾਮ ਨੂੰ ਜਪਦਾ ਹੈ, ਉਹ ਪਰਮੇਸ਼ਰ ਦੀ ਆਰਾਧਨਾ ਕਰਦਾ ਹੈ, ਉਹ ਪਰਮੇਸ਼ਰ ਦੇ ਨਾਮ ਨੂੰ ਧਿਆਉਂਦਾ ਹੈ। ਆਪ ਜਪਾਏ ਜਪੈ ਸੋ ਨਾਉ, ਆਪ ਗਾਵਾਏ ਸੋ ਹਰ ਗੁਣ ਗਾਓ। ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭੂ ਦਇਆ ਤੇ ਕਮਲ ਵਿਗਾਸ। ਪ੍ਰਭ ਸੋ ਪ੍ਰਸੰਨ ਬਸੈ ਮਨ ਸੋਏ, ਪ੍ਰਭ ਦਇਆ ਤੇ ਮਤ ਉਤਮ ਹੋਏ। ਸਰਬ ਨਿਧਾਨ ਪ੍ਰਭ ਤੇਰੀ ਮਾਇਆ, ਆਪੋ ਕਛੂ ਨਾ ਕਿਨਹੂ ਲਿਆ। ਅਸੀਂ ਆਖਿਆ ਵੀ ਫਲਾਣਾ ਇੰਜ ਕਰਦਾ, ਉਹਨੇ ਇੰਜ ਕਰ ਦਿੱਤਾ। ਸਤਿਗੁਰਾਂ ਬਾਣੀ 'ਚ ਆਖਿਆ ਨਹੀਂ, ਤੁਹਾਨੂੰ ਭੁਲੇਖਾ ਲੱਗਾ, ਮਾਲਕ ਨੂੰ ਪੁੱਛਿਓ, ਅਸੀਂ ਤੇ ਉਹਨੂੰ ਕਹਿ ਰਹੇ ਹਾਂ। ਜਿਤ ਜਿਤ ਲਾਵੋ ਤਿਤ ਲੱਗੈ ਹਰਿ ਨਾਥ, ਨਾਨਕ ਇਨ ਕੈ ਕਛੁ ਨ ਹਾਥ। ਹਰ ਚੰਗਾ ਤੇ ਮਾੜਾ ਕਰਮ ਪਰਮੇਸ਼ਰ ਵੱਲੋਂ ਹੀ ਸਾਨੂੰ ਹੁਕਮ ਦੇ ਕੇ ਕਰਾਇਆ ਜਾ ਰਿਹਾ। ਇਹ ਨਹੀਂ ਵੀ ਚੰਗਾ ਅਸੀਂ ਕਰ ਰਹੇ ਹਾਂ ਤੇ ਇਹ ਰੱਬ ਦੀ ਮਰਜ਼ੀ ਸੀ, ਬੰਦਾ ਨਹੀਂ। ਚੰਗੇ ਤੇ ਮੰਦੇ ਦੋਵਾਂ ਤਰ੍ਹਾਂ ਦੇ ਜੀਵਾਂ ਦੀ ਉਹਨੇ ਇਹ ਸੰਸਾਰ ਦੇ ਵਿੱਚ ਪੈਦਾਇਸ਼ ਕੀਤੀ। ਸੰਸਾਰ ਦੋ ਪੱਖੀ ਹੈ, ਇੱਥੇ ਜੇ ਦਿਨ ਹੈ ਤੇ ਰਾਤ ਹੋਵੇਗੀ। ਦਿਨ ਤੇ ਸਰ ਪਰ ਪੌਸੀ ਰਾਤ, ਇਹ ਦਿਨ ਤੋਂ ਬਾਅਦ ਰਾਤ ਪੈਣੀ ਹੈ। ਹਾਂ, ਜ਼ਿੰਦਗੀ 'ਚ ਆਏ ਦਿਨ ਜਾਣਗੇ, ਰਾਤਾਂ ਜਾਣਗੀਆਂ, ਤੂੰ ਇਹਨਾਂ ਨੂੰ ਸਫਲ ਕਰ। ਸਮੇਂ ਦਾ ਵੇਗ ਗੁਰਬਾਣੀ ਕਹਿੰਦੀ ਬੜਾ ਤੇਜ਼ ਹੈ, ਇਹ ਰੁਕਦਾ ਨਹੀਂ ਕਿਸੇ ਦੇ ਰੋਕਿਆਂ। ਆਪਾਂ ਰੁਕੇ ਰਵਾਂਗੇ। ਆਪਾਂ ਕਿਸੇ ਧੰਦੇ 'ਤੇ ਆਏ, ਕੰਮ 'ਤੇ ਆਏ ਵੀ ਇੰਨੇ ਵਜੇ ਜਾਣਾ ਹੈ, ਇੰਨੇ ਵਜੇ ਪਹੁੰਚਣਾ ਹੈ, ਪਰ ਰਸਤੇ ਵਿੱਚ ਕੋਈ ਮਿਲ ਗਿਆ, ਲੇਟ ਹੋ ਗਏ, ਉਹਨੇ ਆਖਿਆ ਵੀ ਫਲਾਣਾ ਮਿਲ ਗਿਆ ਸੀ ਤਾਂ ਵਕਤ ਲੱਗ ਗਿਆ। ਹੁਣ ਆਪਾਂ ਤੇ ਰੋਕ ਲਿਆ ਆਪਣੇ ਆਪ ਨੂੰ, ਆਪਣੇ ਭਾਈਵਾਲ ਨਾਲ ਗੱਲਬਾਤ ਕਰ ਲਈ, ਜਿਹੜਾ ਸਾਂਝੀਵਾਲ ਮਿਲਿਆ ਸੀ, ਮਿੱਤਰ ਦੋਸਤ ਸੰਬੰਧੀ, ਉਹਨੂੰ ਆਪਣਾ ਹਾਲ ਚਾਲ ਸੁਣਾ ਦਿੱਤਾ, ਉਹਦੇ ਤੋਂ ਪੁੱਛ ਲਿਆ। ਪਰ ਜਿੱਥੇ ਨੌਕਰੀ ਪੇਸ਼ਾ ਕਰਦੇ ਆ, ਉਹਨੇ ਫਟਕਾਰ ਪਾਈ ਵੀ ਤੂੰ ਤੇ ਬੜਾ ਲੇਟ ਹੋ ਗਿਆ। ਇਸੇ ਤਰ੍ਹਾਂ ਚਿੰਤਨ ਕਰਨ ਵਾਲਿਆਂ ਨੂੰ ਸਤਿਗੁਰਾਂ ਨੇ ਗੁਰਬਾਣੀ ਵਿੱਚ ਆਖਿਆ ਵੀ ਇਹ ਸੰਸਾਰ ਦੇ ਉੱਤੇ ਨਾਮ ਤੋਂ ਬਿਨਾਂ ਜਿਉਣਾ ਫਟਕਾਰ ਹੈ। ਕਿ ਖਾਣਾ ਪੀਣਾ ਜ਼ਿੰਦਗੀ ਨਹੀਂ, ਤੂੰ ਤੇ ਖਾਣੇ ਪੀਣ ਨੂੰ ਜ਼ਿੰਦਗੀ ਮੰਨੀ ਬੈਠਾ ਹੈ। ਧ੍ਰਿਗ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਨਾਨਕ ਸੱਚੇ ਨਾਮ ਬਿਨ ਸਭੋ ਦੁਸ਼ਮਨ ਹੇਤ। ਸਤਿਗੁਰਾਂ ਆਖਿਆ ਵੀ ਉਹ ਖਾਣਾ ਬੇਕਾਰ ਹੈ, ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ। ਉਹ ਕੱਪੜੇ ਵੀ ਫਟਕਾਰ ਯੋਗ ਨੇ। ਬਾਬਾ ਕਹਿੰਦਾ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਪੈਧੈ ਤਨ ਪੀੜੀਐ, ਮਨ ਮੈਂ ਚਲੈ ਬੇਕਾਰ। ਉਹ ਖਾਣਾ ਬੇਕਾਰ ਹੈ।
ਉਹ ਸੌਣਾ ਵੀ ਬਾਬੇ ਆਖਿਆ ਬੇਕਾਰ, ਬਾਬਾ ਹੋਰ ਸੌਣਾ ਖੁਸ਼ੀ ਖੁਆਰ, ਜਿਤ ਸੁਤੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਸਿਉਣਾ ਵੀ ਬੇਕਾਰ, ਸਤਿਗੁਰੂ ਗੁਰਬਾਣੀ 'ਚ ਕਹਿੰਦੇ ਹਨ। ਇਹ ਸਾਰੇ ਸ਼ਬਦ ਜ਼ਿਕਰ ਹੈ ਜੀ, ਘੋੜੀਆਂ ਦੀ ਸਵਾਰੀ, ਮਹਿਲਾਂ ਵਿੱਚ ਰਹਿਣਾ, ਤੁਹਾਡਾ ਦੇਸ਼ ਪ੍ਰਦੇਸ਼ ਘੁੰਮਣਾ, ਇੱਧਰ ਉੱਧਰ ਜਾਣਾ, ਇਹ ਸਾਰਾ ਬੇਕਾਰ ਹੋ ਜਾਏਗਾ ਜੇ ਚਿੰਤਨ ਨਹੀਂ, ਜੇ ਅਰਾਧਨਾ ਨਹੀਂ। ਸਿੱਧੀ ਗੱਲ ਖਤਮ ਕਰ ਦਿੱਤੀ, ਅਵਰ ਕਾਜ ਤੇਰਾ ਕਿਤੈ ਨਾ ਕਾਮ। ਇਹਨੇ ਆਖਿਆ ਕੀ ਕਰਾਂ? ਸਤਿਗੁਰਾਂ ਆਖਿਆ ਸਤ ਸੰਗਤ ਵਿੱਚ ਜਾਇਆ ਕਰ। ਫਿਰ ਸਾਧ ਸੰਗਤ ਭਜ ਕੇਵਲ ਨਾਮ। ਸਾਰੇ ਬੰਦੋਬਸਤ ਕਰੀ ਜਾਂਦਾ, ਬੱਚਿਆਂ ਨੂੰ ਪੜ੍ਹਾਉਣਾ ਹੈ, ਫਿਰ ਨੌਕਰੀ ਪੇਸ਼ੇ ਲਈ ਯਤਨ, ਪੜ੍ਹਦਿਆਂ ਸਾਰ ਆਪਾਂ ਲਾ ਦਿੰਦੇ ਹਾਂ ਵੀ ਜਿਹੜਾ ਕੋਰਸ ਇਹਨੇ ਪੜ੍ਹਾਈ ਵਿੱਚ ਕੀਤਾ ਉਹਦੀ ਪ੍ਰੈਕਟਿਸ ਸ਼ੁਰੂ ਕਰ, ਫਿਰ ਤਾਂ ਜੋ ਨੌਕਰੀ ਦੀ ਤਿਆਰੀ ਕਰ ਲੈ ਵੀ ਛੇਤੀ ਨੌਕਰੀ ਮਿਲ ਜਾਏ। ਨਾ ਮਿਲੀ ਪ੍ਰਾਈਵੇਟ ਧੰਦੇ 'ਤੇ ਲਾ ਦਿੱਤਾ ਵੀ ਧੰਨ ਆਉਣਾ ਚਾਹੀਦਾ। ਪੜ੍ਹ ਗਿਆ, ਲਿਖ ਗਿਆ, ਜਵਾਨ ਹੋਇਆ, ਵਿਆਹ ਦੀਆਂ ਰਸਮਾਂ ਕਰਨੀਆਂ ਨੇ, ਬੰਦੋਬਸਤ ਕੀਤੇ ਜਾ ਰਹੇ ਨੇ, ਧੀ ਹੈ ਪੁੱਤਰ ਹੈ, ਉਹਦੇ ਲਈ ਯਤਨ ਕੀਤੇ ਜਾ ਰਹੇ ਨੇ ਵੀ ਇਹ ਰਸਮਾਂ ਕਰਨੀਆਂ ਨੇ, ਪ੍ਰਬੰਧ ਕਰ ਲਓ। ਸਤਿਗੁਰੂ ਹੈਰਾਨ ਹੋ ਕੇ ਕਹਿਣ ਲੱਗੇ, ਸੱਜਣਾ, ਕਿ ਜਿਹੜੇ ਪ੍ਰਬੰਧ ਲਈ ਤੈਨੂੰ ਜੀਵਨ ਮਿਲਿਆ ਹੈ ਉਹ ਤੇ ਸ਼ੁਰੂ ਹੀ ਨਹੀਂ ਕੀਤਾ ਅਜੇ। ਇਹ ਬੜਾ ਹੈਰਾਨ ਹੋ ਕੇ ਸਤਿਗੁਰਾਂ ਨੂੰ ਪੁੱਛਦਾ, ਦਾਤਾ ਕਿਹੜਾ ਕੰਮ ਰਹਿ ਗਿਆ? ਮੈਂ ਤੇ ਸਾਰੇ ਕਰਨਾ, ਆਪ ਚੰਗਾ ਕਾਰੋਬਾਰ ਕੀਤਾ, ਸੈੱਟ ਹੋਇਆ, ਬੱਚਿਆਂ ਨੂੰ ਸੈੱਟ ਕਰ ਲਿਆ, ਇਹੀ ਸਮਝਿਆ ਸੀ ਜ਼ਿੰਦਗੀ, ਪੜ੍ਹਾਇਆ ਇਹਨਾਂ ਨੂੰ, ਲਿਖਾਇਆ, ਚੰਗੀ ਥਾਵਾਂ 'ਤੇ ਵਿਆਹ ਕੀਤੇ ਨੇ, ਹੁਣ ਲਾਲਸਾ ਵੀ ਬੱਚਿਆਂ ਵਾਲੇ ਬਣ ਜਾਣ, ਬਾਕੀ ਕੀ ਰਹਿ ਗਿਆ? ਸਾਰਾ ਕੰਮ ਸਹੀ ਕੀਤਾ ਮੈਂ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਕਹਿਣ ਲੱਗੇ, ਜਿਹੜਾ ਕਰਨ ਆਇਆ ਸੈਂ ਰਹਿ ਗਿਆ ਉਹ। ਇੱਕ ਤੇ ਆਖਿਆ ਜਾਂ ਕੋ ਆਏ ਸੋਈ ਬਿਹਾਜਿਓ, ਹਰ ਗੁਰ ਤੇ ਮਨੈ ਬਸੇਰਾ। ਵੀ ਜਿਹੜਾ ਸੌਦਾ ਖਰੀਦਣ ਆਇਆ ਉਹ ਖਰੀਦ। ਗੁਰੂ ਦਾ ਨਾਮ ਤੇਰੇ ਹਿਰਦੇ ਵਿੱਚ ਟਿਕ ਜਾਏ, ਤੇਰਾ ਮਨ ਗੁਰੂ ਵਿੱਚ ਪਤੀਜ ਜਾਏ, ਫਿਰ ਤੈਨੂੰ ਸੁੱਖ ਮਿਲੇਗਾ, ਆਪਣੇ ਨਿੱਜ ਘਰ 'ਚ ਤੇਰਾ ਟਿਕਾਣਾ ਬਣ ਜਾਏਗਾ। ਨਿੱਜ ਘਰ ਮਹਿਲ ਪਾਓ ਸੁਖ ਸਹਿਜੇ, ਮੋਰ ਨਾ ਹੋਏਗੋ ਫੇਰਾ। ਜਨਮਾਂ ਜਨਮਾਂਤਰਾਂ ਦੇ ਚੱਕਰਾਂ ਤੋਂ, ਜਨਮ ਮੌਤ ਦੇ ਗੇੜ ਤੋਂ ਖਹਿੜਾ ਛੁੱਟ ਜਾਏਗਾ, ਜ਼ਿੰਦਗੀ ਸੁਰਖਰੂ ਹੋ ਜਾਏਗੀ। ਫਿਰ ਤੇਰੀ ਜ਼ਿੰਦਗੀ 'ਚ ਬੰਦ ਖਲਾਸੀ ਹੋਏਗੀ, ਰਜ਼ਾ ਨੂੰ ਬੰਦਣਾ ਆ ਜਾਏਗਾ।
ਪਰ ਉਹ ਪ੍ਰਬੰਧ ਸ਼ੁਰੂ ਕਰ ਜਿਹਦੇ ਲਈ ਭੇਜਿਆ। ਕਿਹੜਾ ਪ੍ਰਬੰਧ ਜੀ? ਸਾਹਿਬਾਂ ਆਖਿਆ ਸਾਰੇ ਕੀਤੇ ਨੇ, ਬੜਾ ਪੜ੍ਹਾਨਾ ਬੱਚਿਆਂ ਨੂੰ। ਅੱਜ ਦੇ ਪੜ੍ਹੇ ਲਿਖੇ ਯੁੱਗ ਦੇ ਵਿੱਚ ਭਾਵੇਂ ਸਾਡੀ ਹਾਹਾਕਾਰ ਹੈ ਵੀ ਸਾਡਾ ਆਰਥਿਕ ਪੱਖ ਕਮਜ਼ੋਰ, ਭੁੱਖ ਨਾਲ ਮਰ ਰਹੇ ਹਾਂ, ਭਾਵੇਂ ਚਾਰੇ ਟੱਬਰ ਦੇ ਜੀ ਨੌਕਰੀ ਕਰਦੇ ਹੋਣ ਤਾਂ ਵੀ, ਕਿਉਂਕਿ ਸਾਨੂੰ ਬਹੁਤਾ ਕਹਿਣ ਦੀ ਜਾਚ ਹੀ ਨਹੀਂ ਆਈ। ਬਾਬੇ ਤੇ ਆਖਿਆ ਸੀ ਥੋੜ੍ਹਾ ਵੀ ਹੋਵੇ ਤਾਂ ਵੀ ਆਖੀਂ ਬਹੁਤਾ ਕਹੀਐ, ਬਹੁਤਾ ਹੋਏ। ਅਸੀਂ ਸਿੱਖ ਬਣ ਕੇ ਵੀ ਨਾ ਆਖਿਆ। ਚਾਰ ਜੀ ਨੇ ਪਰਿਵਾਰ ਦੇ, ਚਾਰੇ ਨੌਕਰੀ ਪੇਸ਼ਾ ਕਰ ਰਹੇ ਨੇ, ਅਜੇ ਕਹਿ ਰਹੇ ਨੇ ਪੱਲੇ ਤੇ ਕੁਝ ਨਹੀਂ ਪੈਂਦਾ ਜੀ। ਖੂਹ ਦੀ ਮਿੱਟੀ ਖੂਹ ਵਿੱਚ ਸਮਾ ਜਾਂਦੀ ਹੈ, ਠੱਗੀ ਨਾਲ, ਡੰਭ ਨਾਲ, ਚੋਰੀ ਨਾਲ, ਜਾਰੀ ਨਾਲ, ਬਿਨਾਂ ਦਸਵੰਧ ਕੱਢਿਆਂ ਅਸੀਂ ਧਨ ਖਾ ਰਹੇ ਹਾਂ, ਕਮਾ ਰਹੇ ਹਾਂ, ਇਹਦੇ 'ਚ ਬਰਕਤ ਪੈਣੀ ਨਹੀਂ। ਗੁਰੂ ਕੇ ਸਿੱਖ ਨੂੰ ਹੁਕਮ ਹੈ ਦਸਵੰਧ, ਦਸਵਾਂ ਹਿੱਸਾ ਤੂੰ ਧਰਮ ਦੇ ਕੰਮਾਂ 'ਤੇ ਖਰਚਣਾ, ਗਰੀਬਾਂ ਗੁਰਬਿਆਂ 'ਤੇ ਖਰਚਣਾ। ਕੋਈ ਜ਼ਰੂਰੀ ਨਹੀਂ ਵੀ ਤੁਸੀਂ ਗੁਰੂ ਘਰ ਵਿੱਚ, ਮੰਦਰਾਂ ਵਿੱਚ, ਮਸਜਿਦਾਂ ਵਿੱਚ, ਰੱਬ ਦੇ ਨਾਂ 'ਤੇ ਬਣੇ ਦੁਆਰਿਆਂ 'ਤੇ ਜਾ ਕੇ ਪਰਚੀਆਂ ਕਟਾਓ, ਨਹੀਂ। ਆਪਣੇ ਦਸਵੰਧ ਨਾਲ ਕਿਸੇ ਇੱਕ ਬੱਚੇ ਦੀ ਪੜ੍ਹਾਈ ਦਾ ਖਰਚਾ ਦੇ ਦਿਓ ਜਾਂ 5, 7, 10 ਜਾਣੇ ਰਲ ਕੇ ਦੇ ਦਿਓਗੇ ਤਾਂ ਵੀ ਤੁਹਾਡਾ ਮੰਨ ਲਿਆ ਜਾਏਗਾ ਰੱਬ ਦੇ ਘਰ ਵਿੱਚ। ਪਰ ਕੱਢਣਾ ਹੈ, ਅਸੀਂ ਦਸਵਾਂ ਨਹੀਂ ਕੱਢਦੇ ਜੀ। 100, 50, 200, 500 ਹੱਦ ਮਹੀਨੇ ਬਾਅਦ ਦਾਨ ਕਰਕੇ ਅਸੀਂ ਸਮਝ ਲਿਆ ਵੀ ਅਸੀਂ ਦਾਨ ਕਰ ਰਹੇ ਹਾਂ। ਸਤਿਗੁਰਾਂ ਆਖਿਆ ਸੀ ਦਸਵੰਧ, ਦਸਵਾਂ ਹਿੱਸਾ ਕਰਨਾ ਮੇਰੇ ਸਿੱਖ ਨੇ। ਇਹ ਕਰਮ ਨਹੀਂ ਕਰ ਰਹੇ। ਇਸ ਕਰਕੇ ਸਤਿਗੁਰਾਂ ਆਖਿਆ ਬਾਕੀ ਸਾਰੇ ਪ੍ਰਬੰਧ ਕਰਨੇ ਆ, ਬਹੁਤ ਵਧੀਆ ਕਰਨੇ ਆ, ਪਰ ਇੱਕ ਭੁੱਲ ਗਿਆ, ਉਹ ਹੈ ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਮਾਇਆ ਦੇ ਰੰਗ ਵਿੱਚ ਰਤ ਕੇ ਇਹ ਜੀਵਨ ਵਿਅਰਥ ਜਾ ਰਿਹਾ ਹੈ। ਚੇਤੇ ਰੱਖ, ਇਹ ਮਾਇਆ ਤੋਂ ਉੱਪਰ ਉੱਠ, ਸੰਸਾਰ ਭਵ ਸਾਗਰ ਤੋਂ ਪਾਰ ਹੋਣ ਵਾਸਤੇ ਪ੍ਰਬੰਧ ਕਰ, ਉਹ ਹੈ ਪਰਮੇਸ਼ਰ ਦਾ ਨਾਮ। ਤੇ ਸਤਿਗੁਰਾਂ ਆਖਿਆ ਉਹ ਧਿਆਂਦਾ ਕੌਣ ਹੈ ਜਿਸ ਨੂੰ ਕਿਰਪਾ ਕਰੇ ਸੋ ਧਿਆਵੈ। ਜਿਹਦੇ ਤੇ ਉਹ ਪਰਮਾਤਮਾ ਕਿਰਪਾ ਕਰਦਾ ਹੈ, ਉਹ ਨਾਮ ਜਪਦਾ ਹੈ। ਫਿਰ ਨਿਤ ਹਰ ਜਪ ਜਪੈ, ਜਪ ਹਰ ਸੁਖ ਪਾਵੈ। ਉਹ ਮਨੁੱਖ ਸਦਾ ਹਰ ਨਾਮ ਦਾ ਜਪ ਜਪਦਾ ਹੈ, ਹਰ ਨਾਮ ਜਪ ਕੇ ਆਤਮਿਕ ਆਨੰਦ ਮਾਣਦਾ ਹੈ। ਗੁਰ ਪ੍ਰਸਾਦੀ ਹਰ ਰਸ ਆਵੈ, ਜਪ ਹਰ ਹਰ ਪਾਰ ਲੰਘਾਏ ਜੀਉ। ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਮਨੁੱਖਾਂ ਨੂੰ ਹਰ ਨਾਮ ਦਾ ਸਵਾਦ ਆ ਜਾਂਦਾ, ਉਹ ਨਾਮ ਜਪ ਕੇ ਇਹ ਸੰਸਾਰ ਭਵ ਸਾਗਰ ਤੋਂ ਪਾਰ ਹੋ ਜਾਂਦੇ ਹਨ। ਉਹਨਾਂ ਦੀ ਜ਼ਿੰਦਗੀ ਸ੍ਰੇਸ਼ਟ ਬਣ ਜਾਂਦੀ ਹੈ। ਉਹਨਾਂ ਦੇ ਜੀਵਨ ਦੇ ਵਿੱਚ ਪਰਮੇਸ਼ਰ ਜਿਹੜਾ ਹੈ ਉਹ ਆਪਣੇ ਆਪ ਜ਼ਿੰਦਗੀ ਦੇ ਰੰਗ ਲਿਆਉਂਦਾ ਹੈ।
ਤੇ ਅਗਲੇ ਸ਼ਬਦ ਸਤਿਗੁਰਾਂ ਆਖਿਆ ਉਹ ਪਰਮਾਤਮਾ ਇੱਕ ਹੈ। ਦੂਜੇ ਘਰ ਵਿੱਚ ਇਹ ਸ਼ਬਦ ਉਚਾਰਿਆ, ਸਾਰੇ ਉਹਦੀ ਰਜ਼ਾ ਦੇ ਵਿੱਚ ਹਨ। ਏਕਾ ਨਿਰਭਉ ਬਾਤ ਸੁਣੀ, ਅਸਾਂ ਇੱਕੋ ਗੱਲ ਸਤਿਗੁਰਾਂ ਆਖਿਆ ਸੁਣੀ ਹੈ, ਮਨੁੱਖਾਂ ਨੂੰ ਜਿਹੜੀ ਡਰ ਤੋਂ ਰਹਿਤ ਕਰ ਦਿੰਦੀ ਹੈ। ਸੋ ਸੁਖੀਆ ਸੋ ਸਦਾ ਸੁਹੇਲਾ, ਜੋ ਗੁਰ ਮਿਲ ਗਾਏ ਗੁਣੀ। ਉਹਦਾ ਜੀਵਨ ਪੰਜਵੇਂ ਪਾਤਸ਼ਾਹ ਨੇ ਆਖਿਆ ਸੁਖੀ ਹੋ ਜਾਂਦਾ ਜਿਹੜਾ ਗੁਰੂ ਨੂੰ ਮਿਲ ਕੇ ਜੀਵਨ ਜਿਉਣ ਦੀ ਜਾਚ ਸਿੱਖ ਲੈਂਦਾ, ਗੁਰੂ ਦੇ ਗੁਣ ਗਾਉਂਦਾ ਹੈ, ਉਹਦਾ ਆਤਮਿਕ ਪੱਖ ਸੌਰ ਜਾਂਦਾ ਹੈ। ਇਹਦੇ ਵਿੱਚ ਰਜ਼ਾ ਦੀ ਗੱਲ ਹੈ। ਸਾਹਿਬ ਆਖਿਆ ਉਹ ਪਰਮਾਤਮਾ ਇੱਕ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੱਚੇ ਗੁਰੂ ਦੀ ਕਿਰਪਾ ਦੇ ਨਾਲ ਉਹ ਪਰਮੇਸ਼ਰ ਮਿਲਦਾ ਹੈ। ਨਿਰਭੈ ਧਰਤ ਆਕਾਸ਼ ਨਖੱਤਰਾ, ਸ੍ਰੀ ਉੱਪਰ ਅਮਰ ਕਰਾਰਾ। ਸਾਹਿਬ ਆਖਿਆ ਇਸ ਧਰਤੀ ਦੇ ਉੱਤੇ ਤੂੰ ਵਸੰਦਾ, ਪਰ ਚੇਤੇ ਰੱਖੀ, ਧਰਤੀ, ਆਕਾਸ਼, ਤਾਰੇ, ਇਹਨਾਂ ਸਭਨਾਂ ਦੇ ਸਿਰ ਉੱਤੇ ਪਰਮਾਤਮਾ ਦਾ ਕਰੜਾ ਹੁਕਮ ਚੱਲ ਰਿਹਾ ਹੈ। ਇਹਨਾਂ ਵਿੱਚੋਂ ਕੋਈ ਵੀ ਰਜ਼ਾ ਤੋਂ ਆਕੀ ਨਹੀਂ ਹੋ ਸਕਦਾ। ਸਮਾਂ ਆਪਣੇ ਵੇਗ ਨਾਲ ਚੱਲਦਾ ਹੈ ਤੇ ਇਹ ਸਾਰੇ ਸਮੇਂ ਦੇ ਅਧੀਨ ਹਨ ਜੀ। ਸੂਰਜ ਆਪਣੇ ਸਮੇਂ ਤੇ ਚੜ੍ਹਦਾ, ਸਮੇਂ ਤੇ ਡੁੱਬ ਜਾਂਦਾ ਹੈ। ਧਰਤੀ ਸੂਰਜ ਦੀ ਪਰਿਕਰਮਾ ਕਰ ਰਹੀ ਹੈ, ਨਿਰੰਤਰ ਚਾਲ ਵਿੱਚ ਘੁੰਮ ਰਹੀ ਹੈ। ਇਹਨੂੰ ਅਸੀਂ ਰੋਜ਼ ਸੁਣਦੇ ਹਾਂ ਆਸਾ ਜੀ ਕੀ ਵਾਰ ਵਿੱਚ, ਇਹ ਹੁਕਮ ਦੇ ਨਾਲ ਇਹ ਸੰਬੰਧਿਤ ਹਨ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਉਹ ਕਰੋੜੀ ਚਲਤ ਨਾ ਅੰਤ। ਇਹ ਸਾਰੇ ਉਹਦੇ ਹੁਕਮ ਵਿੱਚ ਨੇ, ਰਜ਼ਾ ਵਿੱਚ ਹਨ। ਸਤਿਗੁਰ ਆਖਿਆ ਇਹ ਪੌਣ ਪਾਣੀ ਬੈਸੰਤਰ ਡਰਪੈ ਡਰਪੈ ਇੰਦਰ ਵਿਚਾਰਾ। ਇਹ ਸਾਰੇ ਤੱਤ ਜਿਹੜੇ ਨੇ, ਪੰਜੇ ਤੱਤ, ਹਵਾ, ਪਾਣੀ, ਅੱਗ, ਇਹ ਸਾਰੇ ਸਤਿਗੁਰਾਂ ਆਖਿਆ ਉਹਦੀ ਰਜ਼ਾ ਵਿੱਚ ਨੇ। ਭਾਵ ਕਿ ਹਰੇਕ ਤੱਤ ਉਹਦੀ ਰਜ਼ਾ ਵਿੱਚ ਹੈ। ਤੇ ਇਹ ਇੰਦਰ ਦੇਵਤਾ, ਨਿਮਾਣਾ ਇੰਦਰ, ਭਾਵ ਕਿ ਜਿਹਨੂੰ ਅਸੀਂ ਬੱਦਲ ਕਹਿੰਦੇ ਹਾਂ, ਇਹ ਵੀ ਰੱਬੀ ਰਜ਼ਾ ਵਿੱਚ ਹੈ। ਭਾਵੇਂ ਸਤਿਗੁਰੂ ਕਹਿੰਦੇ ਲੋਕਾਂ ਦੇ ਖਿਆਲ ਅਨੁਸਾਰ ਉਹ ਸਾਰੇ ਦੇਵਤਿਆਂ ਦਾ ਰਾਜਾ ਹੈ, ਪਰ ਪਰਮੇਸ਼ਰ ਦੀ ਰਜ਼ਾ ਵਿੱਚ ਹੈ। ਰੱਬ ਦੀ ਰਜ਼ਾ ਤੋਂ ਬਿਨਾਂ ਕੁਝ ਵੀ ਨਹੀਂ ਵਾਪਰ ਰਿਹਾ। ਤੇ ਇਹ ਗੱਲ ਸਤਿਗੁਰੂ ਨਾਨਕ ਸਾਹਿਬ ਜੀ ਨੇ ਤਾਂ ਕਿਹਾ ਗਿਆ ਵੀ ਗੁਰਬਾਣੀ ਦਾ ਤੱਤ ਸਾਰ ਹੈ ਜਪੁਜੀ ਸਾਹਿਬ। ਸਾਰੀ ਬਾਣੀ ਦੀ ਸਮਝ ਆ ਜਾਏਗੀ ਜਿਹੜਾ ਜਪੁਜੀ ਨੂੰ ਸਮਝ ਲਏਗਾ। ਪਰ ਜਪੁਜੀ ਸਮਝ ਤਾਂ ਆਏਗਾ ਜੇ ਬੜੇ ਪ੍ਰੇਮ ਸਹਿਤ ਇੱਕ ਵਾਰੀ ਨਹੀਂ, ਅਨੰਤ ਵਾਰ ਜਪੁਜੀ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਅਰਥਾਂ ਸਹਿਤ ਪੜ੍ਹਿਆ ਜਾਏਗਾ। ਪਹਿਲੀ ਪੌੜੀ 'ਚ ਸਤਿਗੁਰਾਂ ਗੱਲ ਖਤਮ ਕਰ ਦਿੱਤੀ।
ਇਹ ਹੁਕਮ ਵਿੱਚ ਸਾਰੇ ਨੇ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਏ। ਵੀ ਹਉਮੈ ਨਹੀਂ ਕੋਈ ਕਹਿੰਦਾ, ਭਾਵ ਕਿ ਹੰਕਾਰ ਨਹੀਂ ਕਰਦਾ ਕੋਈ, ਜਿਹੜਾ ਹੁਕਮ ਦੀ ਪਛਾਣ ਕਰ ਲੈਂਦਾ ਹੈ। ਤੇ ਸਤਿਗੁਰਾਂ ਆਖਿਆ ਸੀ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਸਿੱਖ ਤੇ ਸਹੀ ਹੁਕਮ ਵਿੱਚ ਚੱਲਣਾ, ਰਜਾ ਨੂੰ ਕਬੂਲ ਤੇ ਕਰ, ਰਜਾ ਦੇ ਅਨੁਸਾਰ ਹੋ। ਇੱਥੇ ਸਾਹਿਬ ਆਖਿਆ ਸਾਰੇ ਰਜਾ ਵਿੱਚ ਚੱਲਦੇ ਨੇ। ਦੇਹ ਧਾਰ ਅਰ ਦੇਵਾ ਡਰਪੈ, ਸਿੱਧ ਸਾਧਕ ਡਰ ਮੋਇਆ। ਯੋਗ ਸਾਧਨਾ ਕਰਨ ਵਾਲੇ ਜੀਵ ਸਾਰੇ ਦੇਵਤੇ ਹੁਕਮ ਵਿੱਚ ਤੁਰ ਰਹੇ ਹਨ, ਸਿੱਧ ਵੀ ਸਾਧਕ ਵੀ। ਇਹ ਪਰਮਾਤਮਾ ਦੇ ਹੁਕਮ ਅੱਗੇ ਥਰ ਥਰ ਕੰਬਦੇ ਨੇ। ਲੱਖ 84 ਮਰ ਮਰ ਜਨਮੇ ਫਿਰ ਫਿਰ ਜੋਨੀ ਜੋਇਆ। 84 ਲੱਖ ਜੂਨਾਂ ਦੇ ਸਾਰੇ ਜੀਵ ਜੋ ਰਜ਼ਾ ਵਿੱਚ ਨਹੀਂ ਤੁਰਦੇ, ਜਿਹੜੇ ਰਜ਼ਾ ਤੋਂ ਆਕੀ ਹੋ ਜਾਂਦੇ ਨੇ ਜੀ, ਉਹਨਾਂ ਨੂੰ ਸਜ਼ਾ ਹੈ, ਜਨਮ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਨੇ। ਮੁੜ ਮੁੜ ਜੂਨਾਂ ਵਿੱਚ ਉਹ ਪਰਮੇਸ਼ਰ ਪਾ ਦਿੰਦਾ ਵੀ ਜਾ ਜੂਨਾਂ ਵਿੱਚ ਪੈਂਦਾ ਰਹਿ, ਇੱਧਰ ਉੱਧਰ ਭਟਕਦਾ ਰਹਿ। ਪਰਮਾਤਮਾ ਦਾ ਜੇ ਤੂੰ ਚਿੰਤਨ ਨਹੀਂ ਕੀਤਾ, ਜੇ ਤੂੰ ਰੱਬ ਦੀ ਆਰਾਧਨਾ ਨਹੀਂ ਕੀਤੀ, ਤੇ ਤੈਨੂੰ ਇੱਕ ਨਾ ਹੁਕਮ ਬਖਸ਼ੀਸ਼, ਹੁਕਮੀ ਸਦਾ ਭਵਾਈਐ। ਅੱਗੇ ਸਤਿਗੁਰੂ ਕਹਿੰਦੇ ਨੇ ਇਹ ਦੇਵਤੇ ਵੀ, ਇਹ ਰਿਸ਼ੀ ਮੁਨੀ ਸਾਰੇ। ਦੂਜੇ ਪਾਸੇ ਸਾਹਿਬ ਆਖਿਆ ਰਾਜਸ ਸਾਤਕ ਤਾਮਸ ਡਰਪੈ ਕੇਤੇ ਰੂਪ ਉਪਾਇਆ। ਪਰਮਾਤਮਾ ਨੇ ਬੇਅੰਤ ਜੀਵ ਪੈਦਾ ਕੀਤੇ ਹਨ, ਜੋ ਰਜੋਗੁਣੀ, ਸਤੋਗੁਣੀ ਤੇ ਤਮੋਗੁਣੀ। ਇਹਨਾਂ ਤਿੰਨਾਂ ਗੁਣਾਂ ਵਿੱਚ ਜਿਹੜੇ ਵਰਤ ਰਹੇ ਨੇ, ਇਹ ਸਾਰੇ ਰੱਬੀ ਹੁਕਮ ਵਿੱਚ ਹੀ ਸਾਰੀ ਕਾਰ ਕਰ ਰਹੇ ਨੇ। ਛਲ ਬਪੁਰੀ ਇਹ ਕੌਲਾਂ ਡਰਪੈ, ਅਤ ਡਰਪੈ ਧਰਮ ਰਾਇਆ। ਇਹ ਕੌਲਾਂ ਕਿਹਾ ਜੀ ਲక్ష్ਮੀ ਨੂੰ, ਮਾਇਆ ਨੂੰ। ਇੱਕ ਸ਼ਬਦ ਆਉਂਦਾ ਜਿਹੜੇ ਬਾਣੀ ਪੜ੍ਹਦੇ ਨੇ, ਕੌਲਾਂ ਬਪਰੀ ਸੰਤੀ ਛਲੀ। ਉੱਥੇ ਜਿਹਨਾਂ ਨੂੰ ਨਹੀਂ ਅਰਥ ਆਉਂਦੇ ਉਹ ਹੈਰਾਨ ਹੋ ਜਾਂਦੇ ਨੇ ਵੀ ਇਹ ਪਤਾ ਨਹੀਂ ਮਾਤਾ ਕੌਲਾਂ ਦੀ ਕਿਸੇ ਜਾਂ ਕਿਸੇ ਮਾਂ ਦੀ ਗੱਲ ਕੀਤੀ ਨਹੀਂ। ਕੌਲਾਂ ਸ਼ਬਦ ਸਤਿਗੁਰਾਂ ਨੇ ਬਾਣੀ ਵਿੱਚ ਲక్ష్ਮੀ ਮਾਇਆ ਵਾਸਤੇ ਵਰਤਿਆ ਵੀ ਸੰਤਾਂ ਨੇ ਇਹਨੂੰ ਛਲ ਲਿਆ, ਸੰਤ ਇਹਨੂੰ ਵਸ ਵਿੱਚ ਕਰ ਲੈਂਦੇ ਨੇ, ਸਾਡੇ ਤੋਂ ਨਹੀਂ ਹੁੰਦੀ। ਗੁਰੂ ਸਾਹਿਬ ਇੱਥੇ ਕਹਿ ਰਹੇ ਨੇ ਦੁਨੀਆ ਦੇ ਸਾਰੇ ਜੀਵਾਂ ਵਾਸਤੇ ਜਿਹੜੀ ਛਲ ਬਣੀ ਹੈ ਮਾਇਆ, ਜਿਹਨੇ ਸਾਰਿਆਂ ਨੂੰ ਭਟਕਾਇਆ ਇੱਧਰ ਉੱਧਰ, ਜਿਹਨੇ ਭਰਾ ਭਰਾ ਦਾ ਵਿਛੋੜਾ ਪਾਇਆ, ਜਿਹਨੇ ਪਰਿਵਾਰ ਵਿੱਚ ਵੱਡਾ ਕਲੇਸ਼ ਪਾਇਆ ਹੋਇਆ, ਜਿਹੜੀ ਖੂਨ ਦੇ ਰਿਸ਼ਤਿਆਂ ਨੂੰ ਸਮਾਪਤ ਕਰ ਦਿੰਦੀ ਹੈ, ਚੇਤੇ ਰੱਖਿਓ ਉਹ ਵੀ ਪਰਮੇਸ਼ਰ ਦੀ ਰਜ਼ਾ ਵਿੱਚ ਹੈ। ਜੇ ਪਰਮੇਸ਼ਰ ਦਾ ਨਾਮ ਜਪੋਗੇ ਤੇ ਤੁਹਾਡੇ ਘਰ ਵਿੱਚੋਂ ਮਾਇਆ ਕਰਕੇ ਆਉਂਦੇ ਕਲੇਸ਼ ਮੁੱਕ ਜਾਣਗੇ, ਮਾਇਆ ਕਰਕੇ ਪਏ ਹੋਏ ਝਗੜੇ ਸਮਾਪਤ ਹੋ ਜਾਣਗੇ।
ਸਭ ਆਖਿਆ ਧਰਮਰਾਜ ਜਿਹੜਾ ਹੈ ਉਹ ਹੀ ਪਰਮਾਤਮਾ ਦੇ ਹੁਕਮ ਅੱਗੇ ਥਰ ਥਰ ਕੰਬ ਰਿਹਾ ਹੈ। ਸਗਲ ਸਮਗਰੀ ਡਰਹਿ ਵਿਆਪੀ, ਬਿਨ ਡਰ ਕਰਨੈ ਹਾਰਾ। ਦੁਨੀਆ ਦੀ ਸਾਰੀ ਸਮਗਰੀ ਪ੍ਰਭੂ ਦੀ ਰਜ਼ਾ ਵਿੱਚ ਬੱਝੀ ਹੋਈ ਹੈ, ਹੁਕਮ ਵਿੱਚ ਹੈ, ਭੈ ਵਿੱਚ ਹੈ। ਇੱਕ ਸਿਰਜਣਹਾਰ ਪਰਮੇਸ਼ਰ ਜਿਸ ਉੱਤੇ ਕਿਸੇ ਦਾ ਕੋਈ ਡਰ ਨਹੀਂ, ਭਾਵ ਕਿ ਕੋਈ ਹੁਕਮ ਨਹੀਂ ਚੱਲ ਸਕਦਾ। ਕਹੋ ਨਾਨਕ ਭਗਤਨ ਕਾ ਸੰਗੀ, ਭਗਤ ਸੁਹੈ ਦਰਬਾਰਾ। ਹੇ ਨਾਨਕ, ਪਰਮਾਤਮਾ ਆਪਣੇ ਭਗਤਾਂ ਦਾ ਸਹਾਈ ਹੈ। ਭਗਤ ਉਹਦੇ ਦਰਬਾਰ ਵਿੱਚ ਸਦਾ ਸ਼ੋਭਾ ਪਾਉਂਦੇ ਹਨ, ਮਹਿਮਾ ਖੱਟਦੇ ਨੇ। ਉਹ ਮਹਿਮਾ ਪਾ ਕੇ ਸਤਿਗੁਰਾਂ ਦੀ ਰਹਿਮਤ ਦੇ ਪਾਤਰ ਬਣ ਜਾਂਦੇ ਹਨ। ਭਾਵ ਕਿ ਜਿਹੜਾ ਜਿਹੜਾ ਨਾਮ ਜਪਦਾ, ਜਿਹੜਾ ਜਿਹੜਾ ਚਿੰਤਨ ਕਰਦਾ, ਜਿਹੜਾ ਜਿਹੜਾ ਆਰਾਧਨਾ ਕਰਦਾ, ਉਹ ਆਪਣੇ ਅੰਦਰਲੇ ਟਿਕਾਅ ਦਾ ਭਾਗੀ ਬਣ ਜਾਂਦਾ ਹੈ। ਵੇਖੋ ਜੀ, ਧਨ ਅਸੀਂ ਬੜਾ ਕਮਾਇਆ ਹੈ, ਬਹੁਤ ਘੱਟ ਨੇ ਜਿਹੜੇ ਕਰਮ ਨਹੀਂ ਕਰਦੇ ਤੇ ਇਹ ਰੌਲਾ ਪਾਉਂਦੇ ਨੇ ਵੀ ਸਾਡੇ ਕੋਲ ਧਨ ਨਹੀਂ। ਅੱਜ ਦੇ ਪੜ੍ਹੇ ਲਿਖੇ ਯੁੱਗ ਵਿੱਚ ਥੋੜ੍ਹਾ ਬਹੁਤਾ ਧੰਦਾ ਕਰਨ ਵਾਲਾ ਜਿਹੜਾ ਜਾਣਦਾ ਉਹਨੂੰ ਵੀ 8-10 ਹਜ਼ਾਰ 'ਚ ਨੌਕਰੀ ਮਿਲ ਜਾਂਦੀ ਹੈ। ਛੋਟੇ ਛੋਟੇ ਬੱਚੇ ਪੀਜ਼ਾ ਸਪਲਾਈ ਕਰਕੇ, ਹੋਰ ਦੁਕਾਨਾਂ 'ਤੇ ਨੌਕਰੀ ਪੇਸ਼ਾ ਕਰਕੇ ਆਪਣੀ ਜ਼ਿੰਦਗੀ 'ਚ ਆਪਣੀ ਪੜ੍ਹਾਈ ਦਾ ਖਰਚਾ ਵੀ ਕੱਢ ਲੈਂਦੇ ਨੇ। ਭਾਵ ਕਿ ਇਸ ਯੁੱਗ ਵਿੱਚ ਜਿਹਨੇ ਕੰਮ ਕਰਨਾ ਉਹਨੂੰ ਕੋਈ ਔਖਾ ਨਹੀਂ ਵੀ ਉਹ ਆਪਣਾ ਜੀਵਨ ਨਿਰਵਾਹ ਨਾ ਚਲਾ ਸਕੇ। ਜਿਹੜਾ ਬਿਲਕੁਲ ਹੀ ਕੰਮ ਨਹੀਂ ਕਰਦਾ, ਧੰਦਾ ਕਰਨ ਦੀ ਜਿਹਦੇ ਅੰਦਰ ਇੱਛਾ ਹੀ ਨਹੀਂ, ਜਿਹੜਾ ਆਪਣੇ ਬਾਪੂ ਦੇ ਸਾਹਮਣੇ ਸਿਰਫ ਸਿਰ ਨਿਵਾ ਕੇ ਕਹਿੰਦਾ ਬਾਪੂ ਕਰ ਦਿਆਂਗਾ ਜੋ ਤੂੰ ਆਖਿਆ, ਇਹਨੂੰ ਅਖਾਣ ਵਿੱਚ ਕਹਿੰਦੇ ਸਨ ਵੀ ਇਹ ਤੇ ਇਸ ਤਰ੍ਹਾਂ ਹੋ ਗਿਆ, ਕੰਮ ਕੀਤਾ ਹੀ ਨਹੀਂ। ਹਰ ਵਾਰੀ ਹਾਂਜੀ ਹਾਂਜੀ ਜ਼ਰੂਰ ਕਰਦਾ, ਕਹਿਣਾ ਮੋੜਦਾ ਨਹੀਂ, ਡੱਕਾ ਤੋੜਦਾ ਨਹੀਂ। ਵੀ ਆਪਾਂ ਸਾਰਾ ਦਿਨ ਮੰਜੇ 'ਤੇ ਪਏ ਰਹਿਣਾ, ਘਰੋਂ ਬਾਹਰ ਹੀ ਨਹੀਂ ਨਿਕਲਣਾ, ਪੜ੍ਹ ਲਿਖ ਕੇ ਵੀ ਆਪਾਂ ਕੁਝ ਨਹੀਂ ਕਰਨਾ, ਸਿੱਖਣਾ ਕੁਝ ਵੀ ਨਹੀਂ। ਹੱਥ ਦਸਤੀ ਅਨੰਤ ਕਿੱਤੇ ਨੇ ਜਿਨ੍ਹਾਂ ਨੂੰ ਸਿੱਖਣ ਤੋਂ ਬਾਅਦ ਮਨੁੱਖ 5-7, 10 ਹਜ਼ਾਰ ਨਹੀਂ ਲੱਖਾਂ ਰੁਪਈਆ ਵੀ ਕਮਾ ਸਕਦਾ। ਪਰ ਆਪਾਂ ਉਸ ਪਾਸੇ ਜਾਣਾ ਹੀ ਨਹੀਂ। ਆਪਾਂ ਦੇ ਬਾਪੂ ਨੂੰ ਡੰਡਾ ਚੜ੍ਹਾ ਦਿੱਤਾ। ਅੱਜ ਇੱਕ ਨਵੀਂ ਪਿਰਤ ਸਾਡੇ ਬੱਚਿਆਂ 'ਚ ਚੱਲੀ, ਪਲੱਸ 2 ਕਰਨ ਤੋਂ ਬਾਅਦ ਵੀ ਬਸ ਇੱਥੇ ਇੰਡੀਆ 'ਚ ਕੁਝ ਨਹੀਂ ਰਿਹਾ, ਬਾਹਰ ਘੱਲ ਦਿਓ। ਬਹੁਤ ਔਖਾ ਹੈ, ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਹੈ ਆਪਣੇ ਆਪ ਨੂੰ ਅਤੇ ਆਪਣੇ ਮਾਪਿਆਂ ਨੂੰ। ਕੋਈ ਏਡਾ ਵੱਡਾ ਕਾਰੋਬਾਰ ਨਹੀਂ ਵਿਦੇਸ਼ ਵਿੱਚ ਜਿੰਨਾ ਅਸੀਂ ਸਮਝੀ ਬੈਠੇ ਹਾਂ। ਹਾਂ, ਉਹਨਾਂ ਦੀ ਜਿਹੜੀ ਮਾਇਆ ਉਹਦੀ ਵੈਲਿਊ ਹੈ। ਸਾਡਾ 1 ਰੁਪਈਆ ਉਹਨਾਂ ਦੇ 60 ਰੁਪਈਏ ਜਿਹੜੇ ਨੇ, ਉਹਨਾਂ ਦੇ $1 ਨਾਲ ਸਾਡੇ ਬਣ ਜਾਣੇ ਨੇ 60। ਉਹ ਪੈਸਾ ਤਾਂ ਕੰਮ ਕਰਦਾ ਜਦੋਂ ਬੱਚਾ ਕਮਾ ਕੇ ਤੁਹਾਡੇ ਕੋਲ ਭੇਜੇਗਾ, ਨਹੀਂ ਤੇ ਜਿੰਨਾ ਚਿਰ ਉੱਥੇ ਬੱਚਾ ਰਹਿੰਦਾ ਉਹ ਕਈ ਵਾਰੀ ਰੱਜ ਕੇ ਭੋਜਨ ਵੀ ਨਹੀਂ ਖਾਂਦਾ। ਇਹੋ ਜਿਹੇ ਹਾਲਾਤ ਨੇ ਵਿਦੇਸ਼ਾਂ ਵਿੱਚ। ਅੱਗੇ ਧੀਆਂ ਨੂੰ ਘਰੋਂ ਲੋਕ ਬਾਹਰ ਨਹੀਂ ਸਨ ਕੱਢਦੇ, ਅੱਜ ਪਲੱਸ 2 ਤੋਂ ਬਾਅਦ ਉਹਨਾਂ ਨੂੰ ਵੀ ਅਸੀਂ ਆਈਲੈਟ ਕਰਾ ਕੇ ਦੂਜਿਆਂ ਦੇ ਹੱਥਾਂ ਵਿੱਚ ਤੋਰ ਦਿੱਤਾ ਵੀ ਉੱਥੇ ਵਿਦੇਸ਼ ਵਿੱਚ ਛੱਡੀ ਦਾ ਧਿਆਨ ਕੌਣ ਰੱਖੇਗਾ, ਜਿੱਥੇ ਉਹਦਾ ਆਪਣਾ ਕੋਈ ਵੀ ਨਹੀਂ, ਜਿੱਥੇ ਉਹਨੂੰ ਰਹਿਣ ਲਈ ਅਸੀਂ ਮਕਾਨ ਲੈ ਕੇ ਨਹੀਂ ਦਿੱਤਾ, ਇਸ ਆਸਰੇ 'ਤੇ ਭੇਜ ਦਿੱਤਾ ਵੀ ਜਾ ਲੱਭ ਲਈ ਮਕਾਨ ਆਪਣੇ ਗੁਜ਼ਾਰੇ ਜੋਗਾ, ਪਤਾ ਨਹੀਂ ਕਿੱਥੇ ਕਿਹਦੇ ਨਾਲ ਉਹਨੂੰ ਰਹਿਣ ਬਸੇਰਾ ਕਰਨਾ ਪਏ।
ਇਹਦੇ ਨਾਲ ਵਧੀਆ ਹੋਵੇਗਾ ਵੀ ਅਸੀਂ ਇਹੋ ਜਿਹੇ ਖਿਆਲ ਇਹਨਾਂ ਬੱਚਿਆਂ ਦੇ ਮਨ ਵਿੱਚ ਭਰ ਦਈਏ ਵੀ ਨਹੀਂ ਸਰਕਾਰ ਦਿੰਦੀ ਨੌਕਰੀ, ਆਪਣਾ ਕਿੱਤਾ ਆਪਣਾ ਧੰਦਾ ਸਿੱਖ। ਜੇ ਬਾਹਰ ਵੀ ਜਾਣਾ ਤੇ ਉਹਨੂੰ ਕੋਈ ਇਹੋ ਜਿਹਾ ਕੋਰਸ ਕਰਾ ਕੇ ਭੇਜਿਆ ਜਾਏ ਵੀ ਉੱਥੇ ਜਾ ਕੇ ਜਾਂਦਿਆਂ ਬੜੇ ਵਧੀਆ ਵਧੀਆ ਉੱਥੇ ਇੱਥੇ ਕੋਰਸ ਨੇ, ਜਿਹਦੇ ਕਰਕੇ ਕੰਪਨੀਆਂ ਆਪੇ ਲੈ ਜਾਂਦੀਆਂ ਨੇ, ਸਾਨੂੰ ਕੋਈ ਖਰਚਾ ਨਹੀਂ ਕਰਨਾ ਪੈਂਦਾ। ਉਸ ਸਮੇਂ ਦੀ ਸਰਕਾਰ ਸਾਥੋਂ ਤੰਗ ਆ ਗਈ। ਕੈਨੇਡਾ ਵਾਲਿਆਂ ਨੇ ਤਾਂ ਫੀਸਾਂ ਡਬਲ ਕਰ ਦਿੱਤੀਆਂ, GIC fees double ਕਰ ਦਿੱਤੀ ਵੀ ਇਹ ਤੇ ਸਾਰੇ ਹੀ ਆ ਰਹੇ ਨੇ। ਤੇ ਕੈਨੇਡਾ ਵਿੱਚ ਇਕੱਲੇ ਆਪਾਂ ਨਹੀਂ ਜਾ ਰਹੇ, ਬਹੁਤ ਸਾਰੀਆਂ ਕੰਟਰੀਆਂ ਦੇ ਬਹੁਤ ਲੋਕ ਜਿਹੜੇ, ਕਿਉਂਕਿ ਉਹਨਾਂ ਦੀ ਜ਼ਮੀਨ ਦਾ ਖੇਤਰਫਲ ਬੜਾ ਵੱਡਾ ਹੈ, ਉਹਨਾਂ ਕੋਲ ਬਹੁਤ ਜ਼ਿਆਦਾ ਜਾਇਦਾਦ ਹੈ, ਉਹ ਆਪਣੀ ਜ਼ਮੀਨ ਨੂੰ ਉਪਜਾਊ ਬਣਾ ਰਹੇ ਨੇ। ਸਾਡੇ ਲੋਕਾਂ ਨੇ ਉਪਜਾਊ ਬਣਾ ਦੇਣਾ। ਸਮਾਂ ਆਇਆ ਜਦੋਂ ਉਹ ਕਾਮਯਾਬ ਹੋ ਗਈ, ਉਹਨਾਂ ਸਾਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਬਾਹਰ ਕੱਢ ਦੇਣਾ ਵੀ ਬਸ ਤੁਹਾਡਾ ਤਾਂ 10 ਸਾਲਾਂ ਤੱਕ ਸੀ ਵੀਜ਼ਾ, ਇੰਨਾ ਸਮਾਂ ਰਹਿ ਸਕਦੇ ਹੋ, ਕਿਉਂਕਿ ਸਾਰਿਆਂ ਨੂੰ ਉੱਥੇ ਰਹਿਣ ਦਾ ਹੱਕ ਉਹ ਨਹੀਂ ਦਿੰਦੇ, ਸਾਰਿਆਂ ਨੂੰ ਛੇਤੀ ਪੱਕਿਆਂ ਨਹੀਂ ਕਰਦੇ, ਸਮਾਂ ਲੱਗਦਾ ਹੈ। ਗੁਰੂ ਕਿਰਪਾ ਕਰੇ ਸਾਨੂੰ ਬਾਬੇ ਨਾਨਕ ਦੇ ਉਹ ਬੋਲ ਯਾਦ ਆਉਣ ਵੀ ਆਪਾਂ ਦਸਾਂ ਨਹੁੰਆਂ ਦੀ ਕਿਰਤ ਕਰਨੀ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਜਦੋਂ ਇਹਨਾਂ 'ਤੇ ਪਹਿਰਾ ਦਿਆਂਗੇ, ਨਾ ਅਸੀਂ ਆਪ ਦੁਖੀ ਹੋਵਾਂਗੇ, ਨਾ ਸਾਡੇ ਬੱਚੇ। ਜਿਨ੍ਹਾਂ ਬੱਚਿਆਂ ਨੂੰ ਸਕੂਲ 'ਚੋਂ ਬੱਚਾ ਅੱਧਾ ਘੰਟਾ ਨਾ ਆਏ ਤੇ ਮਾਪਿਆਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਉਹ ਸਾਰੀ ਕਲੋਨੀ ਨਹੀਂ, ਸਕੂਲ ਦੇ ਸਟਾਫ ਨਾਲ ਇਸ ਤਰ੍ਹਾਂ ਪੇਸ਼ ਆਉਂਦੇ ਨੇ ਵੀ ਜਿਵੇਂ ਉਹਨਾਂ ਨੂੰ ਗੋਲੀ ਮਾਰ ਕੇ ਮਾਰ ਦੇਣਾ ਵੀ ਸਾਡਾ ਬੱਚਾ ਗਿਆ ਕਿੱਥੇ। ਪਰ ਜਦੋਂ ਸੱਤ ਸਮੁੰਦਰੋਂ ਪਾਰ ਛੱਡ ਦਿੰਦੇ ਹੋ, ਉਦੋਂ ਉਸ ਬੱਚੇ ਦਾ ਧਿਆਨ ਕੌਣ ਰੱਖਦਾ ਹੋਵੇਗਾ? ਇਹ ਬੜਾ ਔਖਾ ਪੰਧ ਹੈ। ਸਾਨੂੰ ਆਪਣੇ ਆਪ ਆਪਣੇ ਗੁਰੂ ਦੇ ਦੱਸੇ ਨਕਸ਼ੇ ਕਦਮਾਂ 'ਤੇ ਚੱਲ ਕੇ ਕਾਮਯਾਬ ਹੋਣਾ ਚਾਹੀਦਾ। ਸਿੱਖ ਦੇ ਅੰਦਰ ਬੜੀ ਵੱਡੀ ਸ਼ਿੱਦਤ ਹੈ, ਦ੍ਰਿੜਤਾ ਹੈ, ਉਹ ਜੋ ਚਾਹੇ ਕਰ ਸਕਦਾ। ਸਾਡੇ ਗੁਰੂ ਨੇ ਸਾਨੂੰ ਬੜਾ ਕੁਝ ਸਿਖਾਇਆ ਹੈ। ਇਕੱਲਾ ਇਕੱਲਾ ਜੇ 1.25 ਲੱਖ ਨਾਲ ਟਕਰਾ ਸਕਦਾ ਹੈ, ਤੇ ਆਪਣੇ ਲਈ ਰੋਜੀ ਰੋਟੀ ਕਮਾਉਣੀ ਸਿੱਖ ਨੂੰ ਕੋਈ ਔਖੀ ਨਹੀਂ। ਗੁਰੂ ਰਹਿਮ ਕਰੇ, ਸਾਨੂੰ ਆਪਣੇ ਗੁਰੂ ਦੀ ਰਜ਼ਾ ਵਿੱਚ ਤੁਰਨ ਦੀ ਜਾਚ ਆਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।